ਕੀ ਕਹਿਣਾ ਚਾਹੁੰਦੇ ਜਿਹੜਾ ਕਿ ਜ਼ਿਲ੍ਹਾ ਬਲਾਕ ਸੰਮਤੀ ਜਿਹੜੇ ਇਲੈਕਸ਼ਨ ਦੇ ਦਰਮਿਆਨ ਅੱਜ ਸਾਰਿਆਂ ਦਾ ਸਵਾਗਤ ਕਰਨਾ ਹੈ?
ਜਿਹੜੀਆਂ ਇਲੈਕਸ਼ਨ ਹੋਈ ਆ, ਉਹਦੇ ਵਿੱਚ ਸਾਡੇ ਇਆਲੀ ਖੁਰਦ ਜਿਹੜਾ ਸਾਡਾ ਆਪਣਾ ਪਿੰਡ ਆ, ਇੱਥੋਂ ਰਵਿੰਦਰ ਕੌਰ ਪਤਨੀ ਸਰਗਵੀਰ ਸਿੰਘ ਜੀ ਚੋਣ ਲੜੇ ਸੀਗੇ ਆਜ਼ਾਦ ਤੌਰ ਤੇ ਅਤੇ ਨਗਰ ਨਿਵਾਸੀਆਂ ਨੇ ਬਹੁਤ ਵੱਡੀ ਲੀਡ ਨਾਲ ਇਹਨਾਂ ਨੂੰ ਜਿਤਾਇਆ। ਮੈਂ ਸਾਰੇ ਜਿੱਥੇ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਮੈਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਕੋਟ ਸ਼ੁਕਰਾਨਾ ਕਰਦਾ ਹਾਂ, ਜਿਨ੍ਹਾਂ ਨੇ ਸਾਰਿਆਂ ਨੇ ਜਿਨ੍ਹਾਂ ਦੀ ਮਿਹਰ ਸਦਕਾ ਹੀ ਇਹ ਕਾਮਯਾਬੀ ਮਿਲੀ ਹੈ। ਤੇ ਸਮੁੱਚਾ ਹੀ ਨਗਰ ਆ ਜਿਹੜਾ ਇਕਜੁੱਟਤਾ ਦੇ ਨਾਲ ਸਾਰਿਆਂ ਨੇ, ਕਿਉਂਕਿ ਸਾਡੇ ਨਗਰ 'ਚ ਕੋਈ ਧੜੇਬੰਦੀ ਨਹੀਂ, ਕੋਈ ਪਾਰਟੀਬਾਜ਼ੀ ਨਹੀਂ, ਸਾਰੇ ਇਕੱਠੇ ਹੋ ਕੇ ਸਾਰੇ ਰਹਿ ਨੇ ਖੜਾਇਆ ਤੇ ਸਾਰਿਆਂ ਨੇ ਮਦਦ ਕੀਤੀ ਹੈ ਅਤੇ ਕਾਮਯਾਬ ਹੋਏ ਨੇ। ਮੈਂ ਇਹਨਾਂ ਨੂੰ ਵਧਾਈ ਦਿੰਦਾ।
ਸਰ, ਕਿੱਦਾਂ ਲੱਗਦਾ ਜਿਵੇਂ ਇੱਕ ਆਜ਼ਾਦ ਖੜ੍ਹ ਕੇ ਜਿਹੜੇ ਵਿਰੋਧੀ ਪਾਰਟੀਆਂ ਦੀ ਜਿਹੜੀ ਮੌਜੂਦਾ ਸਰਕਾਰ ਦਾ ਵੀ ਸਾਰਾ ਸਾਰੀ ਸੀਟਾਂ ਤੁਹਾਡੇ ਵੱਲੋਂ ਕਾਮਯਾਬੀ ਮਿਲੀ?
ਚਲੋ, ਤਾਂ ਲੋਕਾਂ ਦੇ ਸਹਿਯੋਗ ਨਾਲ ਹੀ ਹੈ ਨਾ। ਸੋ ਕਿਉਂਕਿ ਸਰਕਾਰ ਵੀ ਨਹੀਂ ਸੀ, ਪਾਰਟੀ ਤੋਂ ਬਿਨਾਂ ਅਸੀਂ ਲੜ ਰਹੇ ਸੀ, ਪਰ ਸਾਰੇ ਹਲਕੇ ਦੇ ਵਿੱਚ ਹੀ ਲੋਕਾਂ ਨੇ ਬੜਾ ਸਾਥ ਦਿੱਤਾ, ਇੱਕ ਇਤਿਹਾਸ ਰਚਿਆ ਹਲਕੇ ਦਾਖੇ ਦੇ ਲੋਕਾਂ ਨੇ ਵੀ। ਸੋ ਮੈਂ ਉਹਨਾਂ ਦਾ ਵੀ ਸਾਰਿਆਂ ਦੇ ਧੰਨਵਾਦੀ ਹਾਂ।
ਅੱਜ ਲੋਕਾਂ ਨੂੰ ਕੀ ਲਾਸਟ ਮੈਸੇਜ ਦੇਣਾ?
ਮੈਸੇਜ ਕਿ ਅਸੀਂ ਹਮੇਸ਼ਾ ਹੀ ਹਾਜ਼ਰ ਹਾਂ ਲੋਕਾਂ ਦੇ ਲਈ, ਦਿਨ ਰਾਤ ਕਿਸੇ ਦੁੱਖ ਸੁੱਖ ਦੇ ਜਿੱਥੇ ਵੀ ਸਾਡੀ ਲੋੜ ਆ, ਹਮੇਸ਼ਾ ਹੀ ਲੋਕਾਂ ਦੇ ਵਿੱਚ ਹਾਜ਼ਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਵਿੱਚ ਵੀ ਰਹਾਂਗੇ। ਕਦੇ ਵੀ ਕਿਸੇ ਨੂੰ ਕੁਛ ਸ਼ਿਕਾਇਤ ਦਾ ਮੌਕਾ ਨਹੀਂ ਮਿਲੇਗਾ।
ਕੀ ਕਹਿਣਾ ਚਾਹੁੰਦੇ ਵੀਰ ਜੀ, ਅੱਜ ਜਿਹੜਾ ਕਿ ਬਲਾਕ ਸੰਮਤੀ ਇਲੈਕਸ਼ਨ ਦੌਰਾਨ ਤੁਸੀਂ ਜਿੱਤ ਕੇ ਅੱਜ ਇਆਲੀ ਸਾਹਿਬ ਸਨਮਾਨ ਕਰਨ ਤੋਂ ਆਏ?
ਅਸੀਂ ਬਲਾਕ ਸੰਮਤੀ ਦੇ ਤਾਂ ਸਾਰਿਆਂ ਦਾ ਧੰਨਵਾਦ ਕਰਾਂਗੇ ਜੀ, ਇਆਲੀ ਸਾਹਿਬ ਦਾ ਧੰਨਵਾਦ ਜਿਨ੍ਹਾਂ ਨੇ ਸਾਨੂੰ ਇਹ ਟਿਕਟ ਦੇ ਕੇ ਨਵਾਜਿਆ ਔਰ ਉਹਨਾਂ ਦੇ ਸੋਚ ਨੂੰ ਅੱਗੇ ਲੈ ਕੇ ਜਾ ਰਹੇ ਨੇ ਸਾਰੇ ਪਿੰਡ ਵਾਲੇ, ਸਾਰੇ ਨਗਰ ਨਿਵਾਸੀਆਂ ਨੇ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕੀਤਾ, ਸਾਨੂੰ ਵੱਡੀ ਲੀਡ ਦੇ ਨਾਲ ਜਿਤਾਇਆ।
ਅੱਜ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਲੋਕਾਂ ਵਾਸਤੇ ਇਆਲੀ ਸਾਹਿਬ ਨੇ ਦੱਸਤਾ ਵੀ ਹਾਜ਼ਰ ਹਾਂ ਚੌਵੀ ਘੰਟੇ, ਪਹਿਲਾਂ ਵੀ ਸੇਵਾ ਕਰਦੇ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅ, ਸੇਵਾ ਕਰਦੇ ਰਹਾਂਗੇ ਨਗਰ ਦੀ, ਜਿੱਥੇ ਵੀ ਸਾਡੀ ਡਿਊਟੀ ਲੱਗੂਗੀ ਡਿਊਟੀ ਨਿਭਾਵਾਂਗੇ ਜੀ।